ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਮਨੋਵਿਗਿਆਨੀ ਤੇ ਵਿਪਸਨਾ ਗੁਰੂਕੁਲ। ਮੈਂ ਇੱਕ ਅਮਰੀਕੀ ਮਨੋਵਿਗਿਆਨੀ ਦਾ ਜੀਵਨ ਪੜ੍ਹ ਰਿਹਾ ਸੀ। ਉਹ ਪੂਰਬ ਆਉਣਾ ਚਾਹੁੰਦਾ ਸੀ ਵਿਪਾਸਨਾ ਧਿਆਨ ਸਿੱਖਣ ਲਈ। ਬਰਮਾ ਵਿੱਚ ਸਭ ਤੋਂ ਵੱਡਾ ਵਿਪਾਸਨਾ ਗੁਰੂਕੁਲ ਹੈ ਬੋਧੀਆਂ ਦੇ ਧਿਆਨ ਦਾ। ਉਸਨੇ ਤਿੰਨ ਹਫ਼ਤਿਆਂ ਦੀ ਛੁੱਟੀ ਲੈ ਲਈ। ਬੜੀਆਂ ਤਿਆਰੀਆਂ ਕਰਕੇ ਰੰਗੂਨ ਪਹੁੰਚਿਆ। ਬੜੀਆਂ ਕਲਪਨਾਵਾਂ ਲੈ ਕੇ ਪਹੁੰਚਿਆ ਸੀ ਕਿ ਪਹਾੜ ਦੇ ਪੈਰਾਂ ਵਿੱਚ, ਕਿ ਸੰਘਣੇ ਰੁੱਖਾਂ ਦੀ ਛਾਂ ਹੇਠ ਕਿ ਝਰਨੇ ਵਹਿੰਦੇ ਹੋਣਗੇ, ਕਿ ਪੰਛੀ ਚਹਿਕਦੇ ਹੋਣਗੇ, ਕਿ ਫੁੱਲ ਖਿੜੇ ਹੋਣਗੇ। ਮੈਂ ਸਵਾਤ ਵਿੱਚ ਤਿੰਨ ਹਫ਼ਤੇ ਆਨੰਦ ਨਾਲ ਬਿਤਾਵਾਂਗਾ। ਨਿਊਯਾਰਕ ਦਾ ਪਾਗਲਪਨ ਉਹ ਤਿੰਨ ਹਫ਼ਤਿਆਂ ਬਾਰੇ ਸੋਚ ਕੇ ਬਹੁਤ ਖੁਸ਼ ਸੀ। ਪਰ ਜਦੋਂ ਉਸ ਦੀ ਟੈਕਸੀ ਜਾ ਕੇ ਆਸ਼ਰਮ ਦੇ ਸਾਹਮਣੇ ਰੁਕੀ ਤਾਂ ਉਸਨੇ ਆਪਣਾ ਸਿਰ ਫੜ ਲਿਆ। ਉਹ ਰੰਗੂਨ ਦੇ ਵਿੱਚੋਂ ਵਿੱਚ ਬਾਜ਼ਾਰ ਵਿੱਚ ਸੀ, ਮੱਛੀ ਮੰਡੀ ਕੋਲ। ਬੋ ਹੀ ਬੋ ਤੇ ਹਫੜਾ ਦਫੜੀ, ਹਰ ਪਾਸੇ ਰੌਲਾ ਤੇ ਮੱਖੀਆਂ ਭੈਂ ਭੈਂ ਕਰ ਰਹੀਆਂ ਹਨ, ਕੁੱਤੇ ਭੌਂਕ ਰਹੇ ਹਨ, ਆਦਮ ਸੌਦੇਬਾਜ਼ੀ ਕਰ ਰਹੇ ਹਨ, ਔਰਤਾਂ ਭੱਜੀਆਂ ਫਿਰ ਰਹੀਆਂ ਹਨ ਤੇ ਬੱਚੇ ਚੀਕ ਰਹੇ ਹਨ। ਇਹ ਕੋਈ ਆਸ਼ਰਮ ਦਾ ਸਥਾਨ ਹੈ? ਉਸ ਦੇ ਮਨ ਵਿੱਚ ਤਾਂ ਇਹ ਆਇਆ ਕਿ ਇਸੇ ਵੇਲੇ ਸਿੱਧਾ ਵਾਪਸ ਮੁੜ ਜਾਵਾਂ, ਪਰ ਤਿੰਨ ਦਿਨਾਂ ਤੱਕ ਵਾਪਸ ਜਾਣ ਲਈ ਕੋਈ ਹਵਾਈ ਉਡਾਨ ਵੀ ਨਹੀਂ ਸੀ। ਤਾਂ ਉਸਨੇ ਸੋਚਿਆ ਕਿ ਹੁਣ ਜਦੋਂ ਮੈਂ ਆ ਹੀ ਗਿਆ ਹਾਂ ਤਾਂ ਘੱਟੋ ਘੱਟ ਸਤਿਗੁਰ ਦੇ ਦਰਸ਼ਨ ਤਾਂ ਕਰ ਹੀ ਲਵਾਂ। ਇਹ ਕਿਸ ਸਤਿਗੁਰ ਨੇ ਆਸ਼ਰਮ ਖੋਲ੍ਹ ਰੱਖਿਆ ਇੱਥੇ? ਇਹ ਕੋਈ ਥਾਂ ਹੈ ਆਸ਼ਰਮ ਖੋਲ੍ਹਣ ਦੀ? ਅੰਦਰ ਗਿਆ ਤਾਂ ਬਹੁਤ ਹੈਰਾਨ ਹੋਇਆ। ਸ਼ਾਮ ਦਾ ਸਮਾਂ ਸੀ ਤੇ ਕੋਈ ਦੋ ਸੌ ਕਾਂ ਆਸ਼ਰਮ ਨੂੰ ਪਰਤ ਰਹੇ ਸਨ, ਕਿਉਂਕਿ ਸ਼ਾਮ ਨੂੰ ਬੋਧੀ ਭਿਕਸ਼ੂ ਭੋਜਨ ਕਰਕੇ ਕੁਝ ਸੁੱਟ ਦਿੰਦੇ ਹੋਣਗੇ ਚੌਲ ਆਦਿ। ਇਸ ਲਈ ਉਹ ਸਾਰੇ ਉੱਥੇ ਬੜਾ ਰੌਲਾ ਸੀ। ਕਾਂ ਵੱਡੇ ਰਣਨੀਤੀਕਾਰ ਕਿਸੇ ਵੱਡੇ ਵਿਵਾਦ ਵਿੱਚ ਲੱਗੇ ਸਨ। ਸ਼ਾਸਤਰਾਰਥ ਚੱਲ ਰਿਹਾ ਸੀ ਤੇ ਕਾਂ ਤਾਂ ਸ਼ਿਕਾਇਤਾਂ ਹੀ ਕਰਦੇ ਰਹਿੰਦੇ ਹਨ। ਉਹਨਾਂ ਨੂੰ ਕਦੇ ਕਿਸ ਚੀਜ਼ ਤੋਂ ਸ਼ਾਂਤੀ ਤਾਂ ਮਿਲਦੀ ਨਹੀਂ। ਭ੍ਰਿਸ਼ਟ ਯੋਗੀ ਹਨ, ਸ਼ਿਕਾਇਤ ਕਰਨਾ ਉਹਨਾਂ ਦਾ ਧੰਦਾ ਹੈ। ਉਹ ਇੱਕ ਦੂਜੇ ਨੂੰ ਸ਼ਿਕਾਇਤਾਂ ਕਰਨ ਵਿੱਚ ਲੱਗੇ ਹੋਏ ਹਨ। ਚੀਕ ਚਿਹਾੜਾ ਮਚਾ ਰੱਖਿਆ ਹੈ ਤੇ ਉੱਥੇ ਹੀ ਭਿਕਸ਼ੂ ਧਿਆਨ ਕਰ ਰਹੇ ਹਨ। ਕੋਈ ਟਹਿਲ ਰਿਹਾ ਹੈ ਜਿਵੇਂ ਬੁੱਧ ਟਹਿਲਦੇ ਹੋਏ ਧਿਆਨ ਕਰਦੇ ਹਨ, ਕੋਈ ਦਰਖਤ ਹੇਠਾਂ ਸ਼ਾਂਤ ਬੈਠਾ ਧਿਆਨ ਕਰ ਰਿਹਾ। ਉਹ ਕੁਝ ਪਲ ਹੀ ਖੜਾ ਹੋ ਕੇ ਦੇਖਦਾ ਰਿਹਾ। ਗੱਲ ਕੁਝ ਸਮਝ ਵਿੱਚ ਨਾ ਆਈ, ਬਹੁਤ ਹੀ ਵਿਰੋਧਾਭਾਸੀ ਲੱਗੀ। ਪਰ ਭਿਕਸ਼ੂਆਂ ਦੇ ਚਿਹਰਿਆਂ ਤੇ ਬਹੁਤ ਸ਼ਾਂਤੀ ਵੀ ਹੈ, ਜਿਵੇਂ ਕਿ ਇਹ ਸਭ ਕੁਝ ਹੋ ਹੀ ਨਾ ਰਿਹਾ ਹੋਵੇ, ਜਾਂ ਜਿਵੇਂ ਕਿ ਉਹ ਕਿਤੇ ਹੋਰ ਹੋਣ, ਕਿਤੇ ਹੋਰ ਲੋਕ ਵਿੱਚ ਹੋਣ ਜਿੱਥੇ ਇਹ ਸਾਰੀਆਂ ਖਬਰਾਂ ਨਹੀਂ ਪਹੁੰਚਦੀਆਂ, ਜਾਂ ਸ਼ਾਇਦ ਪਹੁੰਚਦੀਆਂ ਤਾਂ ਹੋਣ ਪਰ ਕੋਈ ਵਿਘਨ ਨਹੀਂ ਹੈ। ਇਹਨਾਂ ਭਿਕਸ਼ੂਆਂ ਦੇ ਚਿਹਰੇ ਦੇਖ ਕੇ ਉਸਨੇ ਸੋਚਿਆ ਕਿ ਤਿੰਨ ਦਿਨ ਤਾਂ ਰੁਕ ਹੀ ਜਾਵਾਂ। ਜਦੋਂ ਉਹ ਗੁਰੂ ਕੋਲ ਗਿਆ ਤਾਂ ਉਸਨੇ ਗੁਰੂ ਨੂੰ ਇਹੀ ਪੁੱਛਿਆ ਕਿ ਇਹ ਕੀ ਮਾਮਲਾ ਹੈ, ਇਹ ਕਿੱਥੇ ਸਥਾਨ ਚੁਣਿਆ ਤੁਸੀਂ? ਤਾਂ ਗੁਰੂ ਨੇ ਕਿਹਾ, ਠਹਿਰੋ, ਤਿੰਨ ਹਫ਼ਤਿਆਂ ਬਾਅਦ ਜੇਕਰ ਤੁਸੀਂ ਇਹੀ ਸਵਾਲ ਦੁਬਾਰਾ ਪੁੱਛੋਗੇ ਤਾਂ ਮੈਂ ਜਵਾਬ ਦਿਆਂਗਾ। ਪਹਿਲਾਂ ਤਾਂ ਤਿੰਨ ਹੀ ਦਿਨ ਰੁਕਣਾ ਸੀ, ਪਰ ਤਿੰਨ ਦਿਨਾਂ ਬਾਅਦ ਲੱਗਿਆ ਕਿ ਕੁਝ ਗੱਲ ਹੈ। ਫਿਰ ਇੱਕ ਹਫ਼ਤਾ ਰੁਕਣ ਦਾ ਮਨ ਬਣਾਇਆ। ਹਫ਼ਤਾ ਭਰ ਰੁਕਣ ਤੋਂ ਬਾਅਦ ਹੌਲੀ-ਹੌਲੀ ਪਤਾ ਲੱਗਾ ਕਿ ਇਹ ਗੱਲ ਅਰਥ ਨਹੀਂ ਰੱਖਦੀ ਕਿ ਬਾਜ਼ਾਰ ਵਿੱਚ ਰੌਲਾ ਪੈ ਰਿਹਾ, ਟਰੱਕ ਚੱਲ ਰਹੇ ਹਨ, ਕਾਰਾਂ ਦੌੜ ਰਹੀਆਂ ਹਨ, ਕਾਂ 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 ਕਰ ਰਹੇ ਨੇ, ਕੁੱਤੇ ਭੌਂਕ ਰਹੇ ਨੇ, ਮੱਖੀਆਂ ਭੈਂ ਭੈਂ ਕਰ ਰਹੀਆਂ ਹਨ। ਇਹ ਸਭ ਗੱਲਾਂ ਕੁਝ ਅਰਥ ਨਹੀਂ ਰੱਖਦੀਆਂ। ਤੁਸੀਂ ਕਿਤੇ ਦੂਰ ਲੋਕ ਵਿੱਚ ਜਾਣ ਲੱਗੇ ਹੋ, ਤੁਸੀਂ ਅੰਦਰ ਕਿਤੇ ਗਹਿਰੇ ਉਤਰਨ ਲੱਗੇ ਹੋ, ਕੋਈ ਵੀ ਚੀਜ਼ ਰੁਕਾਵਟ ਨਹੀਂ ਬਣਦੀ, ਵਿਘਨ ਨਹੀਂ ਪਾਉਂਦੀ। ਦੂਜੇ ਹਫ਼ਤੇ ਦੇ ਅੰਤ ਤੱਕ ਉਸ ਨੂੰ ਯਾਦ ਹੀ ਨਾ ਰਿਹਾ। ਤੀਸਰੇ ਹਫ਼ਤੇ ਤਾਂ ਉਸ ਨੂੰ ਲੱਗਿਆ ਕਿ ਜੇਕਰ ਇਹ ਕਾਂ ਇੱਥੇ ਨਾ ਹੁੰਦੇ, ਇਹ ਕੁੱਤੇ ਇੱਥੇ ਨਾ ਹੁੰਦੇ, ਇਹ ਬਾਜ਼ਾਰ ਨਾ ਹੁੰਦਾ ਤਾਂ ਸ਼ਾਇਦ ਧਿਆਨ ਹੋ ਹੀ ਨਹੀਂ ਸਕਦਾ ਸੀ, ਕਿਉਂਕਿ ਇਹ ਸਭ ਕਰਕੇ ਇੱਕ ਪਿਛੋਕੜ ਬਣ ਗਿਆ, ਇੱਕ ਪ੍ਰਿਸ਼ਠ ਭੂਮੀ ਬਣ ਗਈ ਹੈ। ਫਿਰ ਉਸਨੇ ਗੁਰੂ ਨੂੰ ਕਿਹਾ ਕਿ ਮੈਨੂੰ ਮਾਫ ਕਰ ਦਿਓ, ਮੈਂ ਜੋ ਸ਼ਿਕਾਇਤ ਕੀਤੀ ਸੀ ਉਹ ਸਹੀ ਸੀ, ਉਹ ਮੇਰੀ ਕਾਹਲੀ ਸੀ। ਗੁਰੂ ਨੇ ਕਿਹਾ, ਬਹੁਤ ਸੋਚ ਕੇ ਹੀ ਇਹ ਆਸ਼ਰਮ ਇੱਥੇ ਬਣਾਇਆ ਗਿਆ ਹੈ, ਜਾਣ ਬੁੱਝ ਕੇ ਹੀ ਇੱਥੇ ਬਣਾਇਆ ਹੈ, ਕਿਉਂਕਿ ਵਿਪਾਸਨਾ ਦਾ ਪ੍ਰਯੋਗ ਹੀ ਇਹ ਹੈ ਕਿ ਜਿੱਥੇ ਰੁਕਾਵਟ ਬਣ ਰਹੀ ਹੋਵੇ ਉੱਥੇ ਪ੍ਰਤੀਕਿਰਿਆ ਨਹੀਂ ਕਰਨੀ। ਜਦੋਂ ਸ਼ੂਨਿਆ ਹੋ ਜਾਵੇ ਚਿੱਤ ਤਾਂ ਸ਼ਾਂਤ ਹੋ ਜਾਂਦਾ ਹੈ। ਧੰਨਵਾਦ।